ਗੁਰ ਸੇਵੀਆ ਅਹਨਿਸ ਸਹਜ ਸੁਭਾਏ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮ ਦੀ ਨੂਰੇ ਅਰਸਾਹੁ ਕੁਰਸਾਹੁ ਛਟੀਐ ਤੋਦੋ ਡਠੇ ਸੱਚੇ ਪਾਤਿਸਾ ਮਾਲ ਜਨਮ ਜਨਮ ਦੀ ਕੱਟੀ ਸਜਣ ਸੱਚਾ ਬਾਤ ਸਾਹ ਸਿਰ ਸਾਹਾਂ ਦਾ ਜਿਸ ਪਾਸ ਬਹਿਠਿਆ ਸੋਹੀ ਸਬਨਾ ਦਾ ਵੇਸਾਹੋ ਸਜਣ ਸੱਚਾ ਪਾਤੇ ਸਾਹ ਸਿਰ ਸਾਹਾਂ ਦਾ ਜਿਸ ਪਾਸ ਬਹਿਠਿਆ ਸੋਹੀਏ ਸਭ ਨਾਨਦਾ ਵੇ ਸਾਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੁਰਠ ਮਹੱਲਾ ਪਹਿਲਾ ਜਿਨੀ ਸਤਗੁਰ ਸੇਵ ਆਪਿਆਰੇ ਤਨ ਕੇ ਸਾਥ ਤਰੇ ਤਿਨਾ ਠਾਕ ਨ ਪਾਈਐ ਪਿਆਰੇ ਅੰਮ੍ਰਿਤ ਰਸਨ ਹਾਰੇ ਉਡੇ ਪਾਰੇ ਪੈ ਬਿਨਾ ਪਿਆਰੇ ਤਾਰੇ ਨਦਰ ਕਰੇ ਜਿਨੇ ਸਤ ਗੁਰ ਸੇਵ ਆਪਿਆਰੇ ਤਨ ਕੇ ਸਾਥ ਤਰੇ ਤਨਾਠਕ ਨਾ ਪਾਈਐ ਪਿਆਰੇ ਅੰਮ੍ਰਿਤ ਰਸਨ ਹਾਰੇ ਬੂਡੇ ਪਾਰੇ ਪੈ ਬਿਨਾ ਪਿਆਰੇ ਦਰ ਕਰੇ ਪੀ ਤੂੰ ਹੈ ਸਲਾਹਣਾ ਪਿਆਰੇ ਪੀ ਤੇਰੀ ਸਲਾਹਣਾ सालाहना साला प्यारे दूजा अवर ना कोई मेरे प्रभ सालाहन से पले प्यारे ਸਬਦ ਰਤੇ ਰੰਗ ਹੋਏ ਤਿਸ ਕੀ ਸੰਗਤ ਜੇ ਮਿਲ ਪਿਆਰੇ ਰਾਸ ਲੈ ਤਤ ਵਿਲੋਏ पत का साचका नाम सच्चा सच्चानिसा आया लेख जावना प्यारे हुकमी हुक्म पश ਗੁਰ ਬਿਨਾ ਹੁਕਮ ਨਾ ਬੂਜੀਐ ਪਿਆਰੇ ਸਾਚੇ ਸਾਚਾ ਤਾਣ ਹੁਕਮ ਅੰਦਰ ਨਿਮੇ ਆਪਿਆਰੇ ਹੁਕਮ ਉਦਰ ਮਜਾਰ ਹੁਕਮੇ ਅੰਦਰ ਜੰਮੇ ਆਪਿਆਰੇ ਉੱਡੋ ਸਿਰ ਕੈ ਪਾਰ ਗੁਰਮੁਖ ਦਰਗਹ ਜਾਣੀਏ ਪਿਆਰੇ ਚੱਲ ਕਾਰਜਸਾਰ ਹੁਕਮ ਐ ਅੰਦਰ ਆਇਆ ਪਿਆਰੇ ਹੁਕਮੇ ਜਦੋ ਜਾਈ ਹੁਕਮੇ ਬੰਨ ਚਲਾਈਏ ਪਿਆਰੇ ਮਨ ਮੁਖ ਲਹ ਸਜਾਈ ਹੁਕਮੇ ਸਬਦ ਪਛਾਨੀਐ ਪਿਆਰੇ ਦਰਗਹ ਪੈਦਾ ਜਾਏ ਹੁਕਮੇ ਗੰਤ ਗਣਾਈਐ ਪਿਆਰੇ ਹੁਕਮੇ ਹਉਮੈ ਦੋ ਹੁਕਮੇ ਪਵੈ ਪਵਾਈਏ ਪਿਆਰੇ ਅਵਗਣ ਮੁਠੀ ਰੋਏ ਹੁਕਮ ਸੰਯਾਪ ਸਾਹ ਕਾ ਪਿਆਰੇ ਸੱਚ ਮਿਲ ਵਡਿਆਈ ਹੋਏ ਆਖਣ ਔਖਾ ਆਖੀਏ ਪਿਆਰੇ ਕਿਉ ਸੁਣੀਐ ਸਚਨਾਉ ਜਿਨੇ ਸੋសា ਲਾਹ ਆ ਪਿਆਰੇ ਹਉ ਤਿਨ ਬਲਿਹਾਰੈ ਜਾਉ ਨਾਉ ਮਿਲਾ ਸੰਤੋਖੀਆਂ ਪਿਆਰੇ ਨਦਰੀ ਮੇਲ ਮਿਲਾਉ ਕਾਇਆ ਕਾਗਦ ਜੇ ਥੀਏ ਪਿਆਰੇ ਮਨ ਮਸਵਾਣੀ ਤਾਰ ललता लेखन सच की प्यारे। हार गुण गौण लिखो विचार लेखरि नानका लिख उर काया कागद जे मन वसवानी तार ललता लेखन सच की हार ह गुण लिखो विचार ਆਨ ਲੇਖਾਰੀ ਨਾਨਕਾ ਪਿਆਰੇ ਸੱਚ ਲਿਖੈ ਔਰ ਤਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਸੋਰਠ ਮਹੱਲਾ ਪਹਿਲਾ ਜਿਨੇ ਸਤਗੁਰ ਸੇਵਿਆ ਪਿਆਰੇ ਤਿਨ ਕੇ ਸਾਥ ਤਰੇ ਤਿਨਾ ਠਾਕ ਨ ਪਾਈਐ ਪਿਆਰੇ ਅੰਮ੍ਰਿਤ ਰਸਨ ਹਰੇ ਬੂਡੇ ਭਾਰੇ ਪੈ ਬਿਨਾ ਪਿਆਰੇ ਤਾਰੇ ਨਦਰ ਕਰੇ